ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਹੁਣ ਅਸੀਂ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਾਂਗੇ। ਇਹ ਹੈ ਜੀ ਗਰਮ ਪਾਣੀ ਦਾ ਸਰੋਵਰ ਤੇ ਅਸੀਂ ਆਪ ਜੀ ਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ। ਇਹ ਨੇ ਜੀ ਪੌੜੀਆਂ ਜੋ ਕਿ ਲੰਗਰ ਹਾਲ ਨੂੰ ਜਾਂਦੀਆਂ ਨੇ, ਤੁਸੀਂ ਵੇਖ ਸਕਦੇ ਹੋ ਵਾਹਿਗੁਰੂ ਜੀ। ਤੇ ਲੰਗਰ ਹਾਲ ਤੋਂ ਪਹਿਲਾਂ ਅਸੀਂ ਜਾਵਾਂਗੇ ਜੀ ਜੋੜੇ ਘਰ ਵਿੱਚ। ਤੇ ਸਾਹਮਣੇ ਬਾਬਾ ਅਵਤਾਰ ਜੀ ਖੜੇ ਨੇ ਜੀ, ਉੱਪਰ ਤੁਸੀਂ ਵੇਖ ਸਕਦੇ ਹੋ। ਇਹ ਸੋਟੀ ਵਾਲੇ ਬਾਬੇ ਨੂੰ ਬਾਬਾ ਅਵਤਾਰ ਕਹਿੰਦੇ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ ਜੋੜਾ ਘਰ, ਜਿੱਥੇ ਸੰਗਤਾਂ ਆਪਣੇ ਜੋੜੇ ਜਮ੍ਹਾਂ ਕਰਵਾਉਂਦੀਆਂ ਨੇ। ਇਹ ਜੋੜਾ ਘਰ ਵੱਡਾ ਬਣਿਆ ਹੈ ਜੀ। ਪਹਿਲਾਂ ਜੋੜਾ ਘਰ ਛੋਟਾ ਜਿਹਾ ਸੀ ਤੇ ਬਾਬਾ ਜੀ ਨੇ ਫਿਰ ਇਹ ਜੋੜਾ ਘਰ ਥੋੜਾ ਵੱਡਾ ਬਣਾ ਦਿੱਤਾ ਹੈ, ਕਿਉਂਕਿ ਜੂਨ ਜੁਲਾਈ ਵਿੱਚ ਰਸ਼ ਬਹੁਤ ਹੋ ਜਾਂਦਾ ਸੀ, ਇਸ ਕਰਕੇ ਜੋੜਾ ਘਰ ਵੱਡਾ ਬਣਾ ਦਿੱਤਾ ਗਿਆ ਹੈ। ਇਹ ਨੇ ਜੀ ਬਾਬਾ ਅਵਤਾਰ ਜੀ। ਤੇ ਹੁਣ ਆਪਾਂ ਵਾਹਿਗੁਰੂ ਜੀ ਪੌੜੀਆਂ ਚੜ੍ਹ ਕੇ ਲੰਗਰ ਹਾਲ ਦੇ ਵਿੱਚ ਆਪਾਂ ਚੱਲਦੇ ਹਾਂ। ਸਾਹਮਣੇ ਲੰਗਰ ਹਾਲ ਹੈ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹ ਹੈ ਜੀ ਵਾਹਿਗੁਰੂ ਜੀ ਲੰਗਰ ਹਾਲ। ਤੇ ਇੱਥੇ ਜੋ ਕਮਰੇ ਨੇ ਆਪ ਜੀ ਫ੍ਰੀ ਲੈ ਸਕਦੇ ਹੋ। ਤੇ ਇਹ ਜੀ ਫੋਟੋ ਹੈ ਜੀ ਬ੍ਰਹਮ ਗਿਆਨੀ ਸੰਤ ਬਾਬਾ ਨਰਾਇਣ ਹਰੀ ਜੀ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਮਨੀਕਰਨ ਜੀ ਖੋਜ ਕੀਤੀ ਸੀ। ਤੇ ਇਹ ਜੀ ਬਾਬਾ ਹਰਮਨ ਜੀ ਤੇ ਸਾਹਮਣੇ ਖੜੇ ਨੇ ਜੀ ਜਥੇਦਾਰ ਬਾਬਾ ਗੁਰਪ੍ਰੀਤ ਸਿੰਘ ਜੀ। ਤੇ ਇਹ ਲੱਗੀਆਂ ਨੇ ਫੋਟੋਆਂ ਬਾਬਾ ਨਰਾਇਣ ਹਰੀ ਜੀ ਦੀਆਂ। ਇਹ ਹਰਮਨ ਜੀ, ਇਹਨਾਂ ਦੀ ਸੇਵਾ ਲੱਗੀ ਹੈ ਜੀ ਸੰਗਤਾਂ ਨੂੰ ਕਮਰੇ ਦੇਣ ਵਾਸਤੇ, ਦੁਪਹਿਰੇ ਦੋ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ। ਤੇ ਆਪਣਾ ਜੋ ਲੰਗਰ ਹੈ ਵਾਹਿਗੁਰੂ ਜੀ, ਇਹ ਚੌਵੀ ਘੰਟੇ ਲਗਾਤਾਰ ਚੱਲਦਾ ਹੈ, ਦਿਨ ਰਾਤ ਲਗਾਤਾਰ ਲੰਗਰ ਚੱਲਦਾ ਹੈ।
ਤੇ ਅੱਜ ਕੱਲ੍ਹ ਸੰਗਤ ਬਹੁਤ ਹੀ ਘੱਟ ਆ ਰਹੀ ਹੈ, ਇਸ ਕਰਕੇ ਇੱਥੇ ਸੰਗਤ ਥੋੜ੍ਹੀ ਜਿਹੀ ਹੈ। ਤੇ ਕਦੇ ਕਦੇ ਜਿਵੇਂ ਕਿ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ ਰਸ਼ ਕਾਫੀ ਹੋ ਜਾਂਦਾ ਹੈ। ਜੂਨ, ਜੁਲਾਈ, ਅਗਸਤ ਇਹਨਾਂ ਤਿੰਨਾਂ ਮਹੀਨਿਆਂ ਵਿੱਚ ਸੰਗਤ ਬਹੁਤ ਹੀ ਜ਼ਿਆਦਾ ਇੱਥੇ ਰਹਿੰਦੀ ਹੈ। ਤੇ ਆਪ ਜੀ ਵੇਖ ਸਕਦੇ ਹੋ, ਸਾਹਮਣੇ ਤੁਸੀਂ ਵੇਖ ਸਕਦੇ ਹੋ ਬਾਬਾ ਗੁਰਪ੍ਰੀਤ ਸਿੰਘ ਜੀ ਨੇ। ਇਹ ਨੇ ਜੀ ਲੰਗਰ ਹਾਲ ਦੇ ਜਥੇਦਾਰ ਬਾਬਾ ਗੁਰਪ੍ਰੀਤ ਸਿੰਘ ਜੀ। ਇਹਨਾਂ ਦੀ ਸੇਵਾ ਲੱਗੀ ਹੈ ਜੀ ਲੰਗਰ ਹਾਲ ਦੇ ਵਿੱਚ ਦੁਪਹਿਰੇ ਦੋ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ। ਤੇ ਇਹ ਪਾਠੀ ਵੀ ਨੇ, ਮਤਲਬ ਕਿ ਇਹ ਗੁਰਬਾਣੀ ਵੀ ਪੜ੍ਹਦੇ ਨੇ ਤੇ ਇਹਨਾਂ ਦੀ ਜੋ ਸੇਵਾ ਹੈ ਗੁਰਬਾਣੀ ਪੜ੍ਹਨ ਤੇ ਵੀ ਲੱਗੀ ਹੋਈ ਹੈ। ਤੇ ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਚੌਵੀ ਘੰਟੇ ਲੰਗਰ ਚੱਲਦਾ ਹੈ। ਤੇ ਆਪਣਾ ਵਾਹਿਗੁਰੂ ਜੀ ਇੱਥੇ ਤੁਸੀਂ ਵੇਖ ਸਕਦੇ ਹੋ ਚਾਹ ਦਾ ਲੰਗਰ ਵੀ ਲਗਾਤਾਰ ਚੱਲਦਾ ਹੈ, ਚਾਹ ਦਾ ਲੰਗਰ। ਤੇ ਇਹਨਾਂ ਦੀ ਸੇਵਾ ਲੱਗੀ ਜੀ ਚਾਹ ਵਰਤਾਉਣ ਤੇ, ਜੋ ਸਾਹਮਣੇ ਬੈਠੇ ਨੇ ਸੇਵਾਦਾਰ, ਇਹਨਾਂ ਦੀ ਲੱਗੀ ਚਾਹ ਵਰਤਾਉਣ ਤੇ। ਤੇ ਤੁਸੀਂ ਵੇਖ ਸਕਦੇ ਹੋ ਲੰਗਰ ਹਾਲ ਵਿੱਚ ਸੰਗਤ ਅੱਜ ਕੱਲ੍ਹ ਥੋੜ੍ਹੀ ਜਿਹੀ ਆ ਰਹੀ ਹੈ। ਤੇ।